ਤਰਨਤਾਰਨ ਚੋਂ ਲੰਘੇਗੀ। ਤੇ ਇਹ ਮੈਂ ਮੋਗਾ ਪਹਿਲੀ ਵਾਰੀ ਅੰਮ੍ਰਿਤਸਰੋਂ ਬੱਸ ਫੜਨ ਲੱਗਿਆ ਹੀ ਪੜਿਆ ਸੀ। ਦੇਖੋ, ਕਿਸਮਤ ਬੰਦੇ ਨੂੰ ਕਿੱਥੇ ਦੀ ਕਿੱਥੇ ਲੈ ਆਂਦੀ ਹੈ। ਜਦੋਂ ਮੈਂ ਪੋਸਟ ਗ੍ਰੈਜੂਏਸ਼ਨ ਕਰਕੇ ਆਰਡਰ ਲੈਣ ਗਿਆ, ਮੈਨੂੰ ਕਹਿੰਦੇ ਜੀ ਆ ਬਠਿੰਡਾ ਸਿਵਲ ਹਸਪਤਾਲ ਤੁਹਾਡੇ ਭਗਤੇ ਦੇ ਆਰਡਰ ਕਰ ਕੈਂਸਲ ਕਰਾਏ। ਕਹਿੰਦੇ ਜੀ ਲਾਗੇ ਤੋਂ ਲਾਗੇ ਮੋਗੇ ਲਾ ਦਿੰਦੇ ਹਾਂ। ਜਿਸ ਟਾਈਮ ਮੈਂ ਮੋਗੇ 'ਚ ਆਇਆ, ਮੇਰੇ ਕੋਲ ਇੱਕ ਬੰਦੇ ਦਾ ਐਡਰੈਸ ਸੀਗਾ, that is Doctor Gagan Bajaj. ਇੱਕ ਬੰਦੇ ਦਾ address. I don't know anybody in Moga. ਮੈਂ ਕਿਸੇ ਨੂੰ ਨਹੀਂ ਸੀ ਜਾਣਦਾ। ਇਹ ਦੋ ਹਜ਼ਾਰ ਦੀ ਗੱਲ। ਮੈਂ ਉਹਨਾਂ ਕੋਲ ਪਹੁੰਚਿਆ ਤੇ ਮੈਂ ਕਿਹਾ ਵੀ ਮੈਂ ਤਾਂ ਭਾਈ ਇੱਥੇ ਰਹਿ ਨਹੀਂ ਸਕਦਾ, ਮੈਂ ਛੁੱਟੀ ਲੈ ਕੇ ਚੱਲਾਂ। ਡਾਕਟਰ ਗਿਰਧਾਰੀ ਲਾਲ ਵਾਸ ਦੀ ਸਿਵਲ ਸਰਜਨ। ਮੈਨੂੰ ਕਹਿੰਦੇ, ਚਲੋ ਤੈਨੂੰ ਇੱਕ ਮਹੀਨੇ ਲਈ ਛੁੱਟੀ ਦਿੱਤੀ, ਜੇ ਤੇਰੇ ਕੋਲ ਕੈਂਸਲ ਹੋ ਗਈ ਤਾਂ ਠੀਕ ਹੈ, ਨਹੀਂ ਤਾਂ ਭਾਈ ਤੂੰ ਇੱਥੇ ਜੁਆਇਨ ਕਰ ਲੈ। ਇੱਕ ਮਹੀਨਾ ਮੈਂ ਟਰਾਈ ਕੀਤੀ, ਮੇਰੀ ਬਦਲੀ ਨਹੀਂ ਹੋਈ, ਸੋ ਮੈਂ ਮੋਗੇ ਹੀ ਰਹਿ ਗਿਆ। ਇਹ ਦੋ ਹਜ਼ਾਰ ਦੀ ਗੱਲ ਹੈ। ਸੋ ਉਸ ਤੋਂ ਬਾਅਦ ਮੈਨੂੰ ਇੰਨਾ ਪਿਆਰ ਮਿਲਿਆ, ਮੈਂ ਆਪਣਾ ਜਲੰਧਰ ਹੀ ਭੁੱਲ ਗਿਆ। ਮੈਂ ਕਹਿੰਦਾ ਬਹੁਤ ਹੀ ਖੁਸ਼ਕਿਸਮਤੀ ਹੈ ਕਿ ਜਿਸ ਥਾਂ ਦੇ ਉੱਤੇ ਮੈਂ ਮੈਡੀਕਲ ਅਫਸਰ ਲੱਗਿਆ, ਉਸ ਹਸਪੀਟਲ ਦੇ ਵਿੱਚ ਤੁਸੀਂ ਐਸਐਮਓ ਲੱਗੋ, ਉਹ ਵੀ ਸਾਢੇ ਤਿੰਨ ਸਾਲ, ਉਹ ਵੀ ਬੜਾ ਅੱਛਾ ਪੀਰੀਅਡ ਲੰਘਿਆ। ਉਸ ਤੋਂ ਬਾਅਦ ਉਸੇ ਇੰਸਟੀਟਿਊਸ਼ਨ ਦੇ ਵਿੱਚ ਤੁਸੀਂ ਡੀਐਮਸੀ ਲੱਗੋ ਔਰ ਉਸ ਹੀ ਜ਼ਿਲ੍ਹੇ ਦੇ ਵਿੱਚ ਤੁਸੀਂ ਆਪਣੇ ਵੀਹ ਮਹੀਨੇ ਸਿਵਲ ਸਰਜਨ ਦਾ ਲਗਲ ਗੁਜ਼ਾਰੋ, ਤੇ ਪ੍ਰਮਾਤਮਾ ਤੋਂ ਇਸ ਤੋਂ ਵੱਧ ਮੈਂ ਹੋਰ ਕੀ ਮੰਗਾਂਗਾ? ਇਸ ਤੋਂ ਬਾਅਦ ਪਰਮਾਤਮਾ ਮੈਨੂੰ ਕੀ ਦੇਵੇਗਾ ਕਿ ਜਿਹੜੇ ਜ਼ਿਲ੍ਹੇ 'ਚ ਮੈਂ ਕਦੀ ਸੋਚਿਆ ਸੀ ਮੈਂ ਮੈਡੀਕਲ ਅਫਸਰ ਸਿਵਲ ਹਸਪਤਾਲ ਲੱਗਾਂਗਾ, ਉਸ ਜ਼ਿਲ੍ਹੇ ਦਾ ਮੈਂ ਸਿਵਲ ਸਰਜਨ ਰਿਟਾਇਰ ਹੋ ਰਿਹਾ। ਜਿਸ ਦਫ਼ਤਰ ਦੇ ਵਿੱਚ ਵੜਨ ਲਈ ਅਸੀਂ ਪਹਿਲਾਂ ਸਲਿੱਪ ਭੇਜਦੇ ਸੀ, ਉਸ ਦਫ਼ਤਰ ਦੇ ਅੰਦਰ ਮੈਂ ਬੈਠਾ ਸੀ। ਸੋ ਪਰਮਾਤਮਾ ਨੇ ਬਹੁਤ ਮਿਹਰ ਰੱਖੀ ਹੈ, ਮੈਂ ਬਹੁਤ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ। ਤੁਹਾਡੀ ਲਾਈਫ ਦੇ ਵਿੱਚ ਬਣਾਉਣ ਦੇ ਵਿੱਚ ਤੁਹਾਡੇ ਪੇਰੈਂਟਸ ਦਾ ਬਹੁਤ ਹੱਥ ਹੁੰਦਾ ਹੈ। ਮੇਰੇ ਫਾਦਰ ਸਾਹਿਬ ਦੀ ਬੜੀ ਦਿਲੀ ਤਮੰਨਾ ਸੀ ਕਿ ਮੈਂ ਡਾਕਟਰ ਬਣਾਂ ਤੇ ਮੈਂ ਡਾਕਟਰ ਬਣਿਆ। ਅੱਜ ਉਹ ਮੇਰੇ ਪੇਰੈਂਟਸ ਹੈ ਨਹੀਂ। ਅੱਜ ਦਾ ਦਿਨ ਮੈਂ ਉਹਨਾਂ ਨੂੰ ਕਾਫੀ ਯਾਦ ਕੀਤਾ ਕਿ ਉਹਨਾਂ ਦੀਆਂ ਦੁਆਵਾਂ, ਉਹਨਾਂ ਦੀ ਲਗਨ, ਉਹਨਾਂ ਦੀ ਸੋਚ ਨਾਲ ਮੈਂ ਇੱਥੇ ਤੱਕ ਪਹੁੰਚਿਆ। ਵਿਆਹ ਤੋਂ ਬਾਅਦ ਮੈਨੂੰ ਮੇਰੇ ਫਾਦਰ ਇਨ ਲਾ ਜਿਹੜੇ ਆ, ਇੱਕ ਮੈਂਟਰ ਮਿਲੇ। ਉਹਨਾਂ ਨੇ ਜ਼ਿੰਦਗੀ ਦੀ ਮੈਨੂੰ ਨਵੀਂ ਦਿਸ਼ਾ ਦਿੱਤੀ, ਕੰਮ ਬਾਰੇ ਡੈਡੀਕੇਸ਼ਨ ਦਿੱਤੀ। ਉਹ ਬਹੁਤ ਹੀ ਅੱਛੇ ਸਟੇਟਸਮੈਨ ਤੇ ਇੱਕ ਬਹੁਤ ਹੀ ਸ਼ਾਨਦਾਰ ਪੋਲੀਟੀਸ਼ੀਅਨ ਸੀ ਜੰਮੂ ਦੇ। ਉਹਨਾਂ ਦੀ ਵੀ ਡੈਥ ਪਿੱਛੇ ਜੇ ਹੋਈ ਹੈ। ਸੋ ਮੈਂ ਆਪਣੇ ਜਿਹੜੇ ਮੈਨੂੰ ਅੱਗੇ ਲਿਜਾਣ ਵਾਲੇ ਲੋਕ ਸੀਗੇ, ਉਹਨਾਂ ਨੂੰ ਮੈਂ ਅੱਜ ਇਸ ਮੌਕੇ ਤੇ ਬਹੁਤ ਜ਼ਿਆਦਾ ਯਾਦ ਕੀਤਾ। ਜੇ ਹੁੰਦੇ ਤਾਂ ਬਹੁਤ ਹੀ ਅੱਛਾ ਹੁੰਦਾ। ਰੱਬ ਨੇ ਮੈਨੂੰ ਬੜੀ ਜ਼ਿਆਦਾ ਮਿਹਰਬਾਨੀ ਰੱਖੀ ਹੈ ਕਿ ਮੈਨੂੰ ਜੀਵਨ ਸਾਥੀ ਇਹੋ ਜਿਹੀ ਦਿੱਤੀ ਹੈ ਜਿਹਨੇ ਕਦੀ ਮੈਨੂੰ ਕਿੰਤੂ ਪਰੰਤੂ ਨਹੀਂ ਕੀਤਾ। ਚੰਗੇ ਮਾੜੇ ਦਿਨ ਚੱਲਦੇ ਰਹਿੰਦੇ ਆ, ਅੱਛੀ ਗਾਈਡੈਂਸ ਦਿੱਤੀ ਹੈ ਔਰ ਹਮੇਸ਼ਾ ਕਿਹਾ, ਕੁਝ ਨਹੀਂ ਹੁੰਦਾ, ਕਰੀ ਜਾਓ। ਯਾਨੀ ਬੰਦਾ ਆ ਕੇ ਪਰੇਸ਼ਾਨ ਹੋ ਕੇ ਕਹਿੰਦਾ ਨਾ ਵੀ ਇਹ ਚੀਜ਼ ਏਦਾਂ ਹੈ ਏਦਾਂ, ਕਹਿੰਦੀ ਕੁਝ ਨਹੀਂ ਹੁੰਦਾ, ਰੱਬ ਠੀਕ ਕਰਦਾ, ਕਰੀ ਜਾਓ। ਰੱਬ ਦੇ ਉੱਪਰ ਇਹਦਾ ਬਹੁਤ ਜ਼ਿਆਦਾ ਵਿਸ਼ਵਾਸ ਹੈ। ਸ਼ਾਇਦ ਉਸੇ ਵਿਸ਼ਵਾਸ ਨਾਲ ਹੀ ਰੱਬ ਮੈਨੂੰ ਵੀ ਇੱਥੇ ਤੱਕ ਲੈ ਆਇਆ।
ਫਿਰ ਤੁਹਾਡੇ ਵਰਗੇ ਅੱਛੇ ਸਾਥੀ, ਮੇਰੇ ਡਾਕਟਰਸ ਦੋਸਤ ਜਿਹੜੇ ਨੇ, ਇਹਨਾਂ ਨੇ ਜਿਹਨਾਂ ਮੈਨੂੰ ਕੰਮ ਕੀਤਾ ਮੇਰੇ ਨਾਲ, ਸਾਰੇ ਮੈਡੀਕਲ ਅਫਸਰ ਟਾਈਮ ਤੋਂ ਹੀ ਮੈਨੂੰ ਜਾਣਦੇ ਆ। ਮੈਂ ਇੱਥੇ ਹੀ ਐਸਐਮਓ ਬਣ ਕੇ ਐਜ਼ ਏ ਕੁਲੀਗ ਇਹਨਾਂ ਨੂੰ ਡੀਲ ਕੀਤਾ ਔਰ ਬਹੁਤ ਹੀ ਮੇਰੀ ਜ਼ਿੰਦਗੀ 'ਚ ਇੱਕ ਅਸੂਲ ਰਿਹਾ ਹੈ ਸ਼ੁਰੂ ਤੋਂ ਹੀ ਕਿ ਅਨਨੋਇੰਗਲੀ ਕਿਸੇ ਦਾ ਮਾੜਾ ਹੋਏ ਤਾਂ ਮੈਂ ਕਹਿ ਨਹੀਂ ਸਕਦਾ, ਪਰ ਮੇਰੇ ਦਿਮਾਗ 'ਚ ਇਹ ਗੱਲ ਨੋਇੰਗਲੀ ਹੋ ਜਾਏ ਕਿਸੇ ਦਾ ਨੁਕਸਾਨ, ਉਹ ਨਾ ਕਿਤੇ ਰੱਬਾ ਮੇਰੇ ਤੋਂ ਕਰਾਵੇ। ਅੱਜ ਕਿਹਾ ਵੀ ਕੋਸ਼ਿਸ਼ ਪੂਰੀ ਕੀਤੀ, ਬੱਤੀ ਸਾਲਾਂ 'ਚ ਕਦੀ ਕਿਸੇ ਦਾ ਨੁਕਸਾਨ ਨਹੀਂ ਕੀਤਾ, ਸ਼ਾਇਦ ਬਚਾਅ ਹੀ ਕੀਤੇ ਹੋਣਗੇ। ਬਾਕੀ ਤੁਸੀਂ ਇੰਨੀਆਂ ਦੁਆਵਾਂ ਦਿੱਤੀਆਂ ਆਉਣ ਵਾਲੇ ਜੀਵਨ ਲਈ, ਚੀਜ਼ਾਂ ਲਈ, ਉਹਦੇ ਲਈ ਮੈਂ ਬਹੁਤ ਥੈਂਕਫੁਲ। ਅੱਜ ਜਿਹੜੀ ਪਾਰਟੀ ਆਰਗੇਨਾਈਜ਼ ਕੀਤੀ ਹੈ, ਉਹਦੇ ਲਈ ਵੀ ਬਹੁਤ ਧੰਨਵਾਦ। ਸਾਰੇ ਸਟਾਫ ਮੈਂਬਰਸ ਦਾ ਜਿੰਨੇ ਵੀ ਇੱਥੇ ਬੈਠੇ ਆ, ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਆਪਣੇ ਜਿੰਨੇ ਪ੍ਰੋਗਰਾਮ ਆਫੀਸਰ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਇਸ ਨੌਕਰੀ ਦੇ ਵਿੱਚ, ਉਹਨਾਂ ਦੇ ਵੀ ਬਹੁਤ ਸ਼ੁਕਰਗੁਜ਼ਾਰ ਹਾਂ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ thanks ਤੁਹਾਡਾ।